ਕੀ ਹਾਲ ਨੇ ਦੋਸਤੋ? ਅੱਜ ਇਹ ਛੋਟੀ ਜਿਹੀ ਵੀਡੀਓ ਹੈ HD ਤੀਹ ਛਿਆਸੀ ਬਾਰੇ, ਕਿਉਂਕਿ HD ਤੀਹ ਛਿਆਸੀ ਕਣਕ ਦੀ ਕਿਸਮ ਆਪਣੇ ਕਾਫੀ ਕਿਸਾਨ ਭਰਾ ਹੁਣ ਵੀ ਲਾ ਰਹੇ ਆ, ਕਿਉਂਕਿ ਬੜੀ ਪੁਰਾਣੀ ਕਿਸਮ ਆ। ਅਤੇ ਕੁਝ ਕੁ ਕਿਸਾਨ ਭਰਾ ਤਾਂ ਇਹਨੂੰ ਨਕਾਰ ਗਏ ਵੀ ਇਸ ਕਿਸਮ ਦੇ ਬਿਮਾਰੀ ਜ਼ਿਆਦਾ ਆਉਂਦੀ ਹੈ ਅਤੇ ਇਹ ਕੇਰ ਘੱਟ ਦਿੰਦੀ ਹੈ। ਮੈਂ ਕਿਸਾਨ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਕਿਸਮ ਪਹਿਲਾਂ ਜਿੰਨਾ ਹੀ ਕੇਰ ਦੇ ਰਹੀ ਆ ਅਤੇ ਅੱਜ ਵੀ ਨਵੀਆਂ ਵੈਰਾਈਟੀਆਂ ਦੇ ਜਿਹੜਾ ਬਰੋਬਰ ਦਾ ਇਹ ਕੇਰ ਦਿੰਦੇ ਆ। ਪਹਿਲੀ ਗੱਲ ਤਾਂ ਆਪਾਂ ਦੇਖ ਲਓ ਵੀ ਜਿਹੜਾ ਇਹਦੇ ਵਿੱਚ ਹਾਲੇ ਤੱਕ ਕਿਸਾਨ ਨੇ ਕੋਈ ਫੰਗੀਸਾਈਡ ਨਹੀਂ ਕੀਤਾ, ਕਿਉਂਕਿ ਉੱਲੀ ਦਾ ਹਮਲਾ ਹੈ ਨਹੀਂ, ਕਿਉਂਕਿ ਝੰਡੇ ਪੱਤੇ ਦੇ ਉੱਪਰ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਹਮਲਾ ਹੁੰਦਾ ਅਤੇ ਜਾਂ ਕਿਸਾਨ ਕਰਦੇ ਆ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ। ਕਿਸਾਨ ਨੇ ਦੋ ਸਪਰੇਹਾਂ ਐਨ ਪੀ ਕੇ ਦੀਆਂ ਕੀਤੀਆਂ ਨੇ, ਤੇਰ੍ਹਾਂ ਜ਼ੀਰੋ ਪੰਤਾਲੀ ਬੋਰਨ ਅਤੇ ਜਿੰਕ, ਇੱਕ ਸਪਰੇਅ ਕੀਤੀ ਹੈ ਜ਼ੀਰੋ ਬਵੰਜਾ ਚੌਂਤੀ ਦੀ। ਕਣਕ ਦਾ ਜਿਹੜਾ ਤੁਸੀਂ ਛਿੱਟਾ ਵੀ ਦੇਖ ਸਕਦੇ ਹੋ, ਛਿੱਟਾ ਬੜਾ ਸੋਹਣਾ ਹੈ। ਕੋਈ ਹਾਲੇ ਤੱਕ ਜੇ ਕਹਿ ਦਈਏ ਵੀ ਜਿਵੇਂ ਹੁਣ ਪ੍ਰੋਬਲਮ ਆਈ ਹੋਈ ਛਿੱਟੇ ਦੇ ਵਿੱਚ, ਛਿੱਟੇ ਖਾਲੀ ਹੋ ਰਹੇ ਆ, ਅੱਧਾ ਛਿੱਟਾ ਚਿੱਟਾ ਹੋ ਰਿਹਾ, ਅੱਧੇ ਛਿੱਟੇ ਦੇ ਵਿੱਚ ਦਾਣੇ ਆ, ਕਿਉਂਕਿ ਉਹ ਵੀ ਕੋਈ ਪ੍ਰੋਬਲਮ ਨਹੀਂ ਕਿ HD ਤੀਹ ਛਿਆਸੀ ਕਿਸਮ ਨੇ ਪਹਿਲਾਂ ਵੀ ਰਾਜ ਕੀਤਾ ਅਤੇ ਹੁਣ ਵੀ ਰਾਜ ਕਰਦੀ ਆ ਰਹੀ ਹੈ, ਕਿਉਂਕਿ ਕਿਸਾਨ ਹਰ ਸਾਲ ਲਾਉਂਦਾ, ਹਰ ਸਾਲ ਬੀਜ ਜਿਹੜਾ ਬਾਈ ਇਹ ਘਰੇ ਰੱਖਦਾ, ਘਰੇ ਰੱਖ ਕੇ ਜਿਹੜਾ ਬੀਜ ਆਪਦੇ ਖੇਤ ਦੇ ਵਿੱਚ ਲੈ ਕੇ ਆਉਂਦਾ। ਤਿੰਨ ਤੋਂ ਢਾਈ ਗੱਟੇ ਯੂਰੀਆ ਦੇ, ਦੋ ਐਨ ਪੀ ਕੇ ਦੀਆਂ ਸਪਰੇਹਾਂ। ਕਿਸਾਨ ਕਹਿੰਦਾ ਵੀ ਹਰ ਸਾਲ ਕਦੇ ਕੋਈ ਫੰਗੀਸਾਈਡ ਨਹੀਂ ਕੀਤਾ। ਵੈਸੇ ਤਾਂ ਜਿਵੇਂ ਕਹਿ ਦਈਏ ਵੀ ਆਪਾਂ ਵਿੱਚ ਖੇਤਾਂ ਦੇ ਵਿੱਚ ਜਿਹੜਾ ਝੰਡਾ ਪੱਤਾ ਆ, ਇਹਦੇ ਉੱਪਰ ਹੁੱਲੀ ਦਾ ਹਮਲਾ ਹੁੰਦਾ, ਉੱਥੇ ਕਿਸਾਨ ਭਰਾ ਫੰਗੀਸਾਈਡ ਕਰਦੇ, ਕੋਈ ਟਿਲਟ ਕਰਦਾ, ਕੋਈ ਟੈਬੂਕੋਨਾਜ਼ੋਲ ਕਰਦਾ, ਕੋਈ ਐਜ਼ੋਕਸੀਸਟ੍ਰੋਬਿਨ ਵਾਲਾ ਗਰੁੱਪ ਕਰਦਾ। ਅਤੇ ਦੂਸਰੀ ਗੱਲ, ਪਹਿਲਾਂ ਤਾਂ ਛਿੱਟੇ ਨੂੰ ਦੇਖ ਕੇ ਯਾਰ ਰੂਹ ਖੁਸ਼ ਹੁੰਦੀ ਹੈ ਵੀ ਆਹ ਕਿਸਮ ਜਿਹੜੀ ਹੁਣ ਵੀ ਰਾਜ ਕਰੂਗੀ। ਕਿਸਾਨ ਦੇ ਹਰ ਸਾਲ ਖੇਤ ਦੇ ਵਿੱਚ ਸੱਠ ਤੋਂ ਬਾਹਠ ਮਣ ਤੱਕ ਜਿਹੜਾ ਇਸ ਕਿਸਮ ਦਾ ਜਿਹੜਾ ਕੇਰ ਰਹਿੰਦਾ ਗਾ। ਅਤੇ ਦੂਸਰੀ ਗੱਲ, ਕਿਸਾਨ ਨੇ ਕਦੇ ਜਿਹੜਾ ਬੀਜ ਵੀ ਨਹੀਂ ਬਦਲਿਆ। ਜਿਵੇਂ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਬੀਜ ਜਿਹੜਾ ਕਿਸਾਨ ਨਵਾਂ ਬੀਜ ਲਿਆਉਂਦਾ, ਉਹ ਤੋਂ ਅੱਗੇ ਬੀਜ ਹੋਰ ਜਿਹੜਾ ਮਲਟੀਪਲਾਈ ਕਰਕੇ ਅੱਗੇ ਬੀਜ ਵੱਧ ਤਿਆਰ ਕਰ ਲੈਂਦੇ ਆ, ਕਿਉਂਕਿ ਜਿਹੜਾ ਇੱਕ ਬੀਜ ਨੂੰ ਆਪਾਂ ਤਿੰਨ ਚਾਰ ਸਾਲ ਘਰੇ ਰੱਖਦੇ ਹਾਂ, ਉਹਦੀ ਜਿਹੜੀ ਕਹਿੰਦਾ ਆਪਾਂ ਝਾੜ ਦੇਣ ਦੀ ਆਸ਼ਮਤਾ ਘੱਟ ਜਾਂਦੀ ਹੈ। ਕਿਸਾਨ ਹਰ ਸਾਲ ਸੀਡ ਟਰੀਟਮੈਂਟ ਸੀਡ ਟਰੀਟਮੈਂਟ ਕਰਕੇ ਚੰਗੀ ਤਰ੍ਹਾਂ ਜਿਹੜਾ ਕਣਕ ਦਾ ਬੀਜ ਵਿਚਾਰਾ ਕਰਦਾ ਹੈਗਾ। ਤੁਹਾਨੂੰ ਇਹ ਕਿਸਮ ਕਿਸ ਤਰ੍ਹਾਂ ਦੀ ਲੱਗੀ ਪਹਿਲਾਂ ਤਾਂ ਐਂ ਦੱਸਿਓ, ਅਤੇ ਤੁਸੀਂ ਆਪਣੇ ਖੇਤ ਦੇ ਵਿੱਚ ਕਿੰਨੇ ਕੁ ਸਾਲ ਇਹ ਕਿਸਮ ਪਹਿਲਾਂ ਜਿਹੜੀ ਲਾਈ, ਅਤੇ ਤੁਹਾਨੂੰ ਜਿਹੜਾ ਇਸ ਤੀਹ ਛਿਆਸੀ ਦਾ ਜਿਹੜਾ ਕੇਰ ਹੈ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਅਤੇ ਵੈਰਾਈਟੀ ਦੀ ਹਾਈਟ ਇਹ ਬੌਨੇ ਕੱਦ ਦੀ ਵੈਰਾਈਟੀ ਹੁੰਦੀ ਹੈ, ਬਾਹਲੀ ਕੋਈ ਹਾਈਟ ਨਹੀਂ ਹੁੰਦੀ, ਅਠਾਨਵੇਂ ਕੁ ਸੈਂਟੀਮੀਟਰ ਜਿਹੜਾ ਇਹਦਾ ਵੈਰਾਈਟੀ ਦਾ ਕੱਦ ਹੁੰਦਾ। ਅਤੇ ਦੂਸਰੀ ਗੱਲ, ਕਿਸਾਨ ਇਸ ਦੇ ਉੱਪਰ ਕੋਈ ਬਾਹਲਾ ਖਰਚਾ ਵੀ ਨਹੀਂ ਕਰਦਾ। ਜਿਵੇਂ ਜਿਹੜੀਆਂ ਬਾਹਲੀਆਂ ਨਵੀਆਂ ਜਿਹੜੀਆਂ ਕਿਸਮਾਂ ਨੇ, ਜਦੋਂ ਕਿਸਾਨ ਭਰਾ ਉਹਨਾਂ ਨੂੰ ਲਾਉਂਦੇ ਆ, ਜਿਵੇਂ ਉਸ ਵਾਰ ਪੀ ਵੀ ਡਬਲਯੂ ਅੱਠ ਸੌ ਛੱਬੀ ਲੱਗੀ ਹੋਈ ਹੈ, ਅੱਠ ਸੌ ਛੱਬੀ ਦੇ ਵਿੱਚ ਛਿੱਟੇ ਖਾਲੇ ਆ ਰਹੇ ਆ, ਉਹਦੀ ਪ੍ਰੋਬਲਮ ਕਾਫੀ ਜ਼ਿਆਦਾ ਹੈ। ਕਿਉਂਕਿ ਪਿਛਲੇ ਸਾਲ ਮੈਂ ਵੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਜਿਹੜੇ ਪਲਾਟ ਦੇਖੇ ਸੀਗੇ, ਉੱਥੇ ਵੀ ਇਹੀ ਪ੍ਰੋਬਲਮ ਸੀ ਵੀ ਲੱਗੀ ਥੋੜ੍ਹੀ ਸੀ ਕਿਸਮ, ਕਿੱਲਾ ਕਿੱਲਾ ਅੱਧਾ ਅੱਧਾ ਕਿੱਲਾ, ਉੱਥੇ ਕਿਸਾਨ ਕਹਿ ਰਿਹਾ ਕੋਈ ਪੈਂਹਠ ਮਣ, ਕੋਈ ਸਤਾਹਠ ਮਣ ਦਾ ਜਿਹੜਾ ਇਹਦਾ ਕੇਰ ਦੱਸ ਰਿਹਾ ਸੀਗਾ। ਪਰ ਇਸ ਵਾਰ ਪਤਾ ਲੱਗੂਗਾ ਵੀ ਪੀ ਵੀ ਡਬਲਯੂ ਅੱਠ ਸੌ ਛੱਬੀ ਕਿੰਨਾ ਕੁ ਕੇਰ ਦਿੰਦੇ ਆ, ਕਿਉਂਕਿ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਜਿਹੜੀ ਉਹ ਕਿਸਮ ਇਸ ਸਾਲ ਲੱਗੀ ਹੋਈ ਹੈ। ਆਪਾਂ ਨਵੀਆਂ ਕਿਸਮਾਂ ਨੂੰ ਜਿਹੜੀ ਪਹਿਲ ਦਿੰਦੇ ਹਾਂ, ਚੰਗੀ ਗੱਲ ਹੈ, ਪਰ ਉਹਦੇ ਮੁਕਾਬਲੇ ਜਿਹੜੀਆਂ ਪੁਰਾਣੀਆਂ ਕਿਸਮਾਂ ਹੁੰਦੀਆਂ ਨੇ, ਉਹ ਕਿਸਮਾਂ ਵੀ ਜਿਹੜਾ ਪੂਰਾ ਬੰਪਰ ਝਾੜ ਦੇ ਕੇ ਜਾਂਦੀਆਂ ਨੇ। ਅਤੇ ਹੋਰ ਜਾਣਕਾਰੀਆਂ ਦੇ ਲਈ ਆਪਣੇ agriculture service Punjabi Facebook channel ਅਤੇ YouTube channel ਦੇ ਨਾਲ ਜੁੜੇ ਰਹੋ। ਅਤੇ ਜਾਣਕਾਰੀ ਕਿੱਦਾਂ ਦੀ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ, ਕਿਉਂਕਿ ਅੱਜ ਐਚ ਡੀ ਤੀਹ ਛਿਆਸੀ ਦਿਖਾਉਣ ਦਾ ਮਕਸਦ ਇਹੀ ਸੀ ਵੀ ਇਹ ਵੈਰਾਈਟੀ ਅੱਜ ਵੀ ਖੇਤਾਂ ਦੇ ਵਿੱਚ ਰਾਜ ਕਰ ਰਹੀ ਹੈ। ਆਪਣੇ ਚੈਨਲ ਦੇ ਉੱਪਰ ਐਚ ਡੀ ਤੇਤੀ ਛਿਆਸੀ ਜਿਹੜੀ ਤੀਹ ਛਿਆਸੀ ਦੀ ਸੋਧ ਹੈ, ਉਹਦੀ ਵੀ ਜਿਹੜੀ ਵੀਡੀਓ ਫੁੱਲ ਵੀਡੀਓ ਆ ਚੁੱਕੀ ਆ। ਕਿਉਂਕਿ ਹਰ ਇੱਕ ਚੀਜ਼ ਦੋ ਪੱਖਾਂ ਦੇ ਨਾਲ ਦੇਖੀ ਜਾ ਸਕਦੀ ਹੈ, ਚੰਗੇ ਪੱਖ ਦੇ ਨਾਲ ਅਤੇ ਮਾੜੇ ਪੱਖ ਦੇ ਨਾਲ ਵੀ। ਬਾਕੀ ਤੁਸੀਂ ਇਸ ਐਚ ਡੀ ਤੀਹ ਛਿਆਸੀ ਦਾ ਜਿਹੜਾ ਛਿੱਟਾ ਵੀ ਦੇਖ ਸਕਦੇ ਹੋ, ਛਿੱਟਾ ਪੂਰਾ ਕਮਾਲ ਦਾ, ਟੌਪ ਦਾ। ਧੰਨਵਾਦ।